ਲੁਧਿਆਣਾ ਵਿਧਾਨ ਸਭਾ ਹਲਕਾ ਪੂਰਬੀ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਵੱਲੋਂ ਅੱਜ ਵਾਰਡ ਨੰਬਰ 15 ਦੇ ਜੀਕੇ ਅਸਟੇਟ ਵਿਖੇ ਕਰੀਬ 70 ਲੱਖ ਦੀ ਲਾਗਤ ਨਾਲ ਹੋਣ ਵਾਲੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਵਿਧਾਇਕ ਗਰੇਵਾਲ ਨੇ ਦੱਸਿਆ ਕਿ ਵਾਰਡ ਨੰਬਰ 15 ਦੀ ਜੀਕੇ ਅਸਟੇਟ ਕਲੋਨੀ ਕਾਫੀ ਪੁਰਾਣੀ ਬਣੀ ਹੋਈ ਹੈ, ਪਰ ਵਿਕਾਸ ਪੱਖੋਂ ਇਹ ਪਿਛਲੀਆਂ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਹੁੰਦੀ ਆ ਰਹੀ ਸੀ। ਉਹਨਾਂ ਕਿਹਾ ਕਿ ਵਿਧਾਨ ਸਭਾ ਚੋਣਾਂ ਦੌਰਾਨ ਇਲਾਕੇ ਦੇ ਲੋਕਾਂ ਦੀ ਮੰਗ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਦਿਆਂ ਸਾਡੀ ਇਸ ਕਲੋਨੀ ਦੀਆਂ ਗਲੀਆਂ ਨੂੰ ਜ਼ਰੂਰ ਬਣਾਇਆ ਜਾਵੇ। ਸੋ ਅੱਜ ਇਲਾਕਾ ਵਾਸੀਆਂ ਦੀ ਮੰਗ ਨੂੰ ਪੂਰਾ ਕਰਦੇ ਹੋਏ ਕਰੀਬ 70 ਲੱਖ ਦੀ ਲਾਗਤ ਨਾਲ ਹੋਣ ਵਾਲੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ, ਜੋ ਕਿ ਆਉਣ ਵਾਲੇ ਦਿਨਾਂ ਵਿੱਚ ਛੇਤੀ ਹੀ ਮੁਕੰਮਲ ਕਰ ਲਏ ਜਾਣਗੇ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਰੋਲ ਜੀ।
ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਵਾਰਡ ਨੰਬਰ 17 ਵਿੱਚ, ਜਿਹੜਾ ਨਵਾਂ 17 ਤੇ ਪੁਰਾਣਾ 15 ਵਿੱਚ ਅੱਜ ਜੀਕੇ ਅਸਟੇਟ ਬਲਾਕ ਬੀ ਦੀਆਂ ਜਿਹੜੀਆਂ ਸੜਕਾਂ ਦਾ ਸ਼ੁਰੂਆਤ ਹੋਈ ਆ। ਇਹ ਸਾਰੇ ਸੰਗਤਾਂ ਦੇ ਆਸ਼ੀਰਵਾਦ ਨਾਲ, ਮੇਰੀਆਂ ਮਾਤਾਵਾਂ ਭੈਣਾਂ ਤੇ ਸਾਰੇ ਬਜ਼ੁਰਗ ਸਾਹਿਬਾਨ, ਨੌਜਵਾਨ ਵੀਰਾਂ ਦੇ ਸਾਥ ਨਾਲ ਇਹ ਸ਼ੁਰੂਆਤ ਹੋਈ ਆ, ਕਿਉਂਕਿ ਅੱਜ ਇਹ ਜਿਹੜਾ ਲੰਮੇ ਸਮੇਂ ਤੋਂ ਮੰਗ ਸੀ ਇਸ ਇਲਾਕੇ ਦੀ ਸੜਕਾਂ ਦੀ, ਤੇ ਇਹ ਟਾਈਲਾਂ ਲੱਗਣ ਜਾ ਰਹੀਆਂ। 70 ਲੱਖ ਦੀ ਲਾਗਤ ਨਾਲ ਇਹ ਕੰਮ ਦੀ ਸ਼ੁਰੂਆਤ ਹੋਈ ਹੈ। 70 ਲੱਖ ਦੀ ਲਾਗਤ ਨਾਲ ਇਹ ਵਧੀਆ ਸਾਰੇ ਜੀਕੇ ਬਲਕਿ ਅਸਟੇਟ ਦੇ ਵਿੱਚ ਬਲਾਕ ਬੀ 'ਚ ਸਾਰੀਆਂ ਸੜਕਾਂ ਤਿਆਰ ਹੋ ਕੇ ਵਧੀਆ ਢੰਗ ਨਾਲ ਇੱਥੇ ਜਿਹੜਾ ਬਹੁਤ ਖਰਾਬ ਸੀਗਾ ਬਣ ਜੂਗੀ। ਕਿਉਂਕਿ ਵਧਾਈ ਦਿੰਦਾ ਮੈਂ ਸਾਰੇ ਹੀ ਇਹਨਾਂ ਸੰਗਤਾਂ ਨੂੰ ਔਰ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਇਹ ਕੰਮ ਹੋ ਰਿਹਾ, ਧੰਨਵਾਦ ਵੀ ਕਰਦਾ ਇਹਨਾਂ ਦਾ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਸਰਕਾਰ ਬਣਾਈ ਇਹਨਾਂ ਲੋਕਾਂ ਨੇ, punjab ਵਾਸੀਆਂ ਨੇ, ਵਿਧਾਨ ਸਭਾ ਹਲਕਾ ਪੂਰਬੀ ਦੇ ਸੰਗਤਾਂ ਨੇ, ਤੇ ਮੈਨੂੰ ਵੀ ਆਸ਼ੀਰਵਾਦ ਦੇ ਕੇ ਤੋਂ ਸੇਵਾ ਦਿੱਤੀ ਆ। ਤੇ ਇਹ ਮੇਰਾ ਵੀ ਮਿਸ਼ਨ ਆ, ਮੇਰੀ ਵੀ ਡਿਊਟੀ ਹੈ ਇਸ ਇਲਾਕੇ ਦੇ ਕੰਮ ਕਰਨ ਲਈ। ਤੇ ਅੱਜ ਇਹ ਸ਼ੁਰੂਆਤ ਕਰਕੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਕੋਈ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਅੱਜ ਆਮ ਆਦਮੀ ਕਲੀਨਿਕਾਂ 7 ਚੱਲ ਰਹੀਆਂ, ਇੱਕ ਹੋਰ ਕੱਲ੍ਹ ਚਾਲੂ ਕਰ ਦਿੱਤੀ ਗਈ ਆ, ਤੇ 3 ਸਕੂਲ ਨਵੇਂ ਬਣ ਰਹੇ ਨੇ, ਤੇ ਸੜਕਾਂ ਬਣ ਰਹੀਆਂ ਨੇ, ਸਟਰੀਟ ਲਾਈਟਾਂ ਲੱਗ ਰਹੀਆਂ ਨੇ, ਤੇ ਸਾਰੇ ਦੇ ਸਾਰੇ ਕੰਮ ਕਹਿ ਸਕਦੇ ਵੀ ਵਿਧਾਨ ਸਭਾ ਹਲਕਾ ਪੂਰਬੀ 'ਚ ਐਸਾ ਕੋਈ ਮੁਹੱਲਾ ਗਲੀ ਨਹੀਂ ਜਿੱਥੇ ਨਹੀਂ ਕੰਮ ਚੱਲ ਰਹੇ, ਤੇ ਸਾਰੇ ਪਾਸੇ ਕੰਮ ਚੱਲ ਰਹੇ ਨੇ। ਇਹ 70 ਲੱਖ ਦੀ ਲਾਗਤ ਨਾਲ ਕੰਮ ਹੋ ਕੇ, ਤੇ ਇਸ ਤੋਂ ਇਲਾਵਾ ਹੋਰ ਵੀ ਤਕਰੀਬਨ ਡੇਲੀ ਉਦਘਾਟਨ ਹੋ ਰਹੇ ਨੇ, ਤੇ ਅਸੀਂ ਕੱਲ੍ਹ ਨੂੰ ਹੋਰ ਉਦਘਾਟਨ ਕਰਨ ਜਾ ਰਹੇ ਹਾਂ। ਤੇ ਵਿਧਾਨ ਸਭਾ ਹਲਕਾ ਪੂਰਬੀ 'ਚ ਸੜਕਾਂ ਦੀ ਗੱਲ ਕਰ ਲਈਏ, ਸੀਵਰੇਜ ਦੀ ਗੱਲ ਕਰ ਲਈਏ, ਪਾਣੀ ਵਾਟਰ ਸਪਲਾਈ ਦੀ ਗੱਲ ਕਰ ਲਈਏ, ਜਾਂ ਕੋਈ ਤਾਰਾਂ ਦੀ ਪ੍ਰੋਬਲਮ ਆ ਰਹੀ ਹੈ, ਜਾਂ ਕੋਈ ਟਰਾਂਸਫਾਰਮਰ ਰੱਖਣ ਵਾਲੇ ਨੇ, ਤੇ ਸਾਰੇ ਦੇ ਸਾਰੇ ਕੰਮ ਚੱਲ ਰਹੇ ਨੇ। ਔਰ ਆਉਣ ਵਾਲੇ ਸਮੇਂ 'ਚ ਇੱਕ ਜਿਹੜਾ ਇੱਥੇ ਗ੍ਰਿਡ ਬਣ ਰਿਹਾ ਵਾ ਆਪਣਾ ਟਿੱਬਾ ਰੋਡ ਤੇ ਥਾਣੇ ਦੇ ਸਾਹਮਣੇ, ਉਹ ਵੀ ਗ੍ਰਿਡ ਚਾਲੂ ਹੋ ਜਾਣਾ ਤਕਰੀਬਨ 2 ਮਹੀਨੇ ਦੇ ਵਿੱਚ ਵਿੱਚ ਚਾਲੂ ਹੋ ਕੇ ਆਉਣ ਵਾਲੇ ਗਰਮੀ ਦੇ ਵਿੱਚ ਜਿਹੜੀ ਬਿਜਲੀ ਦੀ ਪ੍ਰੋਬਲਮ ਆ ਉਹ ਵੀ ਸੋਲਵ ਹੋ ਜੂਗੀ। ਇਸ ਤੋਂ ਇਲਾਵਾ ਦੋ ਹੋਰ ਗ੍ਰਿਡ, ਇੱਕ ਵਰਧਮਾਨ ਦੀ ਬੈਕ ਸਾਈਡ ਤੇ ਤੇ ਇੱਕ ਰਾਹੋਂ ਰੋਡ ਤੇ, ਦੋ ਗ੍ਰਿਡ, ਤੇ ਇੱਕ ਤੀਜਾ ਜਿਹੜਾ ਗ੍ਰਿਡ ਹੈ ਆਪਣੇ ਬਹਾਦਰ ਕੇ ਰੋਡ ਤੇ, ਤਿੰਨ ਗ੍ਰਿਡ ਹੋਰ ਨਵੇਂ ਬਣਨ ਜਾ ਰਹੇ ਨੇ, ਉਹ ਵੀ ਪ੍ਰੋਸੈਸ ਦੇ ਵਿੱਚ ਨੇ। ਉਹ ਤੇ ਵੀ ਮੇਰਾ ਖਿਆਲ ਆ ਵੀ 6 ਮਹੀਨੇ ਦੇ ਵਿੱਚ ਵਿੱਚ ਉਹਨਾਂ ਦਾ ਪਾਸ ਹੋ ਕੇ ਉਹ ਵੀ ਸਾਲ ਦੇ ਵਿੱਚ ਵਿੱਚ ਉਹ ਵੀ ਤਿਆਰ ਹੋ ਜਾਣਗੇ।
Thank you, ਧੰਨਵਾਦ।
ਸਿੰਪਲ ਚਲਾ ਲਿਆ। ठीक है, अभी सही है।
ਨਹੀਂ, ਸਾਨੂੰ ਨਹੀਂ ਆਇਆ ਜੀ।
9-10 ਲੱਗਣ ਵਾਲੀਆਂ ਨਵੀਆਂ।
ਇੱਕ ਮਿੰਟ, ਮੈਂ ਗੱਲ ਕਰ ਦੋ, ਇੱਕ ਨਾਲ ਗੱਲ ਕਰੋ। ਮੁੰਡਾ ਬਣਾਇਆ ਸੀਗਾ ਉਹ ਕਹਿੰਦਾ ਸੀ ਮੈਂ ਦੁਬਾਰਾ ਫਿਰ ਆ ਜਾਊਂਗਾ। ਕਹਿੰਦਾ ਵੀ ਲਾਈਟਾਂ ਜਿਹੜੀਆਂ ਘੱਟ ਨੇ, ਉਹ ਕਹਿੰਦਾ ਮੈਨੂੰ ਉੱਥੇ ਕਹਿੰਦਾ ਨਵੀਆਂ ਲਾਈਟਾਂ ਆਈਆਂ ਨੇ, ਉਹ ਨਵੀਆਂ ਕਹਿੰਦਾ ਫਿਰ ਉਸ ਹਿਸਾਬ ਨਾਲ ਕਹਿੰਦਾ ਪਾਈਪਾਂ ਦੇ ਜਿਹੜਾ ਸਾਈਜ਼ ਹੈ ਨਾ, ਤੇ ਉਸ ਹਿਸਾਬ ਨਾਲ ਕਹਿੰਦਾ ਪਾਈਪਾਂ ਮੈਂ ਲਾਈਟਾਂ ਨੇ ਉਹ ਕਹਿੰਦਾ ਫਿਰ ਠੀਕ ਹੈ।
ਕਰਾ ਦਿੰਦੇ ਹੋ।
ਅੱਛਾ ਨਾ, ਇੱਕ ਜ਼ਰੂਰੀ ਬੇਨਤੀ ਹੈਗੀ ਆ, ਜਿਹੜੇ ਆਪਣੇ ਸੀਵਰੇਜ ਨੇ
ਰੱਖੋ ਰੱਖੋ, 2 ਮਿੰਟ ਰੁਕੋ ਭਾਜੀ।
ਤੇ ਕਹਿੰਦੇ ਜਿਹੜੀ ਮਸ਼ੀਨ ਨਹੀਂ ਹੁੰਦੀ ਉਹ ਵੈਕੂਮ ਕਰਨ ਵਾਲੀ ਵੀ ਉਹ ਤੁਸੀਂ ਭੇਜ ਦਿਓ, ਉਹ ਕਰਾ ਦਿਓ। ਅੱਛਾ, ਇੱਕ ਨਾ ਟਰਾਂਸਫਾਰਮ ਦਾ ਜੀ ਉਹ ਜਿਹੜਾ ਤੁਸੀਂ ਨਾ ਕਹਿੰਦੇ ਸੀ ਉਹ ਕਰਾ ਦਿਓ ਜ਼ਰੂਰੀ, ਉਹ ਨਾ ਹੁਣ ਸਾਨੂੰ ਦਿੱਕਤ
ਤੁਹਾਡੇ ਸਾਹਮਣੇ ਤਾਂ ਮੈਂ ਕਹਿਤਾ ਸੀ।
ਦੇਖੋ, ਗੱਲ ਪਤਾ ਕੀ ਆ?
ਲੁਧਿਆਣਾ ਤੋਂ ਕਮਲ ਕਪੂਰ ਦੀ ਰਿਪੋਰਟ।